ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਜੀ ਨਿਵਾਜੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਸਾਰੀਆਂ ਹੀ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਾਹਿਬੇ ਕਮਾਲ ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਧ ਸੰਗਤ ਜੀ ਸੱਚ ਦਾ ਵਪਾਰ ਕਰਨ ਆਏ ਨੇ। ਜਿਵੇਂ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ ਨਾ, ਕਿਨਹੀ ਬੰਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬੰਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਪਾਰੀ। ਸਾਧ ਸੰਗਤ ਜੀ, ਜੋ ਸੱਚੇ ਸੰਤ ਹੁੰਦੇ ਨੇ ਨਾ, ਉਹ ਸੱਚ ਦਾ ਵਪਾਰ ਕਰਦੇ ਨੇ। ਤੇ ਸਾਧ ਸੰਗਤ ਜੀ, ਇੱਕ ਗੱਲ ਵਿਚਾਰਨ ਵਾਲੀ ਹੈ, ਇਹ ਜੋ ਸੱਚ ਦਾ ਵਪਾਰ ਹੈ, ਸੱਚ ਦਾ ਰਸਤਾ, ਇਹ ਸੌਖਾ ਨਹੀਂ ਹੈ। ਸਤਿਗੁਰ ਜੀ ਫਰਮਾਉਂਦੇ ਨੇ, ਘਟ ਅਵ ਘਟ ਡੂੰਗਰ ਘਣਾ, ਇੱਕ ਨਿਰਗੁਣ ਬੈਲ ਹਮਾਰ, ਰਮੀਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਸਾਧ ਸੰਗਤ ਜੀ, ਇਹ ਜੋ ਸੱਚ ਦਾ ਰਸਤਾ ਹੈ ਨਾ, ਮਾਲਿਕ ਦੀ ਪ੍ਰਾਪਤੀ ਦਾ ਰਸਤਾ, ਪਰਮਾਤਮਾ ਦਾ ਰਸਤਾ, ਸੱਚ ਦੇ ਮਾਰਗ ਤੇ ਤੁਰਨਾ, ਇਹ ਸਾਧ ਸੰਗਤ ਜੀ ਸੌਖਾ ਨਹੀਂ ਹੈ। ਘਟ ਅਵ ਘਟ ਡੂੰਗਰ ਘਣਾ। ਸਾਧ ਸੰਗਤ ਜੀ, ਕਦੇ ਪਹਾੜ ਆ ਜਾਂਦੇ ਨੇ, ਕਦੇ ਖਾਈ ਆ ਜਾਂਦੀ ਹੈ, ਕਦੇ ਮੈਦਾਨ ਆ ਜਾਂਦੇ ਨੇ, ਕਦੇ ਉੱਪਰ ਚੜ੍ਹਨਾ ਪੈਂਦਾ ਸਾਧ ਸੰਗਤ ਜੀ, ਕਦੇ ਥੱਲੇ ਉਤਰਨਾ ਪੈਂਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਇੱਕ ਤਾਂ ਰਸਤਾ ਬੜਾ ਜੰਗਲੀ ਹੈ, ਪਹਾੜ ਵੀ ਹੈ, ਖਾਈਆਂ ਵੀ ਨੇ। ਤੇ ਸਾਧ ਸੰਗਤ ਜੀ ਐਸੇ ਤਰ੍ਹਾਂ ਹੀ ਹੁੰਦਾ ਆ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸੱਚ ਦੇ ਮਾਰਗ ਤੇ ਚੱਲੇ। ਸਾਧ ਸੰਗਤ ਜੀ, ਕਦੇ ਜੇਲ੍ਹਾਂ 'ਚ ਜਾਣਾ ਪਿਆ ਤੇ ਸਾਧ ਸੰਗਤ ਜੀ ਕਦੇ ਹਾਥੀ ਤੇ ਬਿਠਾ ਕੇ ਸ਼ੋਭਾ ਯਾਤਰਾ ਕੱਢੀ ਗਈ। ਇਹ ਸੱਚ ਦਾ ਰਸਤਾ ਇਸੇ ਪ੍ਰਕਾਰ ਦਾ ਭਾਈ। ਇਸ ਰਸਤੇ ਦੇ ਉੱਪਰ ਸਾਧ ਸੰਗਤ ਜੀ ਮਾਨ ਸਤਿਕਾਰ ਵੀ ਬਹੁਤ ਜ਼ਿਆਦਾ ਹੈ ਤੇ ਸਾਧ ਸੰਗਤ ਜੀ ਇਸ ਰਸਤੇ ਦੇ ਵਿੱਚ ਅਪਮਾਨ ਵੀ ਬਹੁਤ ਜ਼ਿਆਦਾ ਹੈ, ਮੁਸੀਬਤਾਂ ਤੇ ਦੁੱਖ ਵੀ ਬੜੇ ਆਉਂਦੇ ਨੇ। ਸਾਧ ਸੰਗਤ ਜੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਦੋਂ ਸੱਚ ਦਾ ਮਾਰਗ ਚੁਣਿਆ, ਸਾਧ ਸੰਗਤ ਜੀ ਚਾਰ ਬੱਚੇ ਆਪਣੇ ਗਵਾਣੇ ਪੈ ਗਏ, ਘਰ ਦੇ ਵਿੱਚ ਸਮਾਂ ਨਹੀਂ ਦੇ ਪਾ ਰਹੇ। ਸਾਧ ਸੰਗਤ ਜੀ, ਪਤਨੀ ਜੋ ਹੈ, ਪਤੀ ਇੰਨਾ ਪੜ੍ਹਿਆ ਲਿਖਿਆ ਹੋਵੇ ਤੇ ਸਾਧ ਸੰਗਤ ਜੀ ਪਤਨੀ ਨੂੰ ਦਿਹਾੜੀ ਕਰਨੀ ਪੈ ਰਹੀ ਹੋਵੇ। ਸਾਧ ਸੰਗਤ ਜੀ, ਜਿਵੇਂ ਉੱਥੇ ਉਪਲੇ ਕਹਿੰਦੇ ਨੇ ਸਾਊਥ ਦੇ ਵਿੱਚ, ਤੇ ਆਪਣੇ ਪੰਜਾਬ 'ਚ ਪਾਥੀਆਂ ਕਹਿੰਦੇ ਨੇ। ਸਾਧ ਸੰਗਤ ਜੀ ਪਾਥੀਆਂ ਵੇਚ-ਵੇਚ ਕੇ ਗੁਜ਼ਾਰਾ ਕੀਤਾ, ਕਿਉਂਕਿ ਬਾਬਾ ਸਾਹਿਬ ਸੱਚ ਦੇ ਮਾਰਗ ਤੇ ਸਨ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਪਰਿਵਾਰ ਵਾਰਨਾ ਪਿਆ। ਕਾਹਦੇ ਲਈ ਭਾਈ? ਕਿਉਂਕਿ ਉਹ ਸੱਚ ਦੇ ਮਾਰਗ ਤੇ ਸਨ। ਇਹ ਸੱਚ ਦਾ ਮਾਰਗ ਸਾਧ ਸੰਗਤ ਜੀ ਐਸੇ ਪ੍ਰਕਾਰ ਹੈ, ਕਦੇ ਤਾਂ ਇੰਨੀ ਪ੍ਰਸ਼ੰਸਾ ਹੋ ਜਾਂਦੀ ਹੈ ਕਿ ਸਾਧ ਸੰਗਤ ਜੀ ਕੇ ਲੋਕ ਪ੍ਰਮਾਤਮਾ ਵਾਂਗੂ ਸਮਝਣ ਲੱਗ ਜਾਂਦੇ ਨੇ। ਦੇਖੇ ਨਾ, ਜੋ ਸੱਚ ਦੇ ਮਾਰਗ ਤੇ ਚੱਲਦਾ, ਸਾਧ ਸੰਗਤ ਜੀ ਗੁਰੂ ਤਾਂ ਬਹੁਤ ਵੱਡੇ ਨੇ, ਬਾਬਾ ਸਾਹਿਬ ਬਹੁਤ ਵੱਡੇ ਨੇ, ਸਾਡੇ ਵਰਗੇ ਆਮ ਇਨਸਾਨ ਵੀ ਜੇ ਸੱਚ ਦੀ ਕਮਾਈ ਕਰਨ ਲੱਗ ਜਾਣ, ਸਾਧ ਸੰਗਤ ਜੀ ਸਮਾਜ ਬਹੁਤ ਮਾਨ ਸਤਿਕਾਰ ਦਿੰਦਾ। ਪਰ ਦੂਜੀ ਗੱਲ ਆਪਾਂ ਇਹ ਵੀ ਯਾਦ ਰੱਖਣੀ ਹੈ ਕਿ ਭਾਈ ਇੰਨਾ ਸੱਚ ਦੇ ਵਪਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਮੁਸੀਬਤਾਂ ਵੀ ਵੱਡੀਆਂ ਹੁੰਦੀਆਂ ਨੇ। ਜੇ ਮਾਨ ਸਤਿਕਾਰ ਵੱਡਾ ਹੈ ਤਾਂ ਸਾਧ ਸੰਗਤ ਜੀ ਦੁੱਖ ਵੀ ਵੱਡਾ ਹੁੰਦਾ ਹੈ। ਘਟ ਅਵ ਘਟ ਡੂੰਗਰ ਘਣਾ, ਇੱਕ ਨਿਰਗੁਣ ਬੈਲ ਹਮਾਰ। ਤੇ ਦੂਸਰਾ ਸਾਧ ਸੰਗਤ ਜੀ, ਜੇ ਆਪਾਂ ਇਹਨੂੰ ਦੂਸਰੇ ਐਂਗਲ ਤੋਂ ਦੇਖੀਏ ਕਿ ਭਾਈ ਜੋ ਰਸਤਾ ਹੈ ਸਾਧ ਸੰਗਤ ਜੀ ਉੱਚਾ ਨੀਵਾਂ ਹੈ, ਤੇ ਜੋ ਮਨ ਰੂਪੀ ਬੈਲ ਹੈ ਜਿਹਦੇ ਉੱਪਰ ਬੈਠ ਕੇ ਸਾਧ ਸੰਗਤ ਜੀ ਆਪਾਂ ਵਪਾਰ ਕਰਨਾ ਹੈ, ਜਿਹਦੀ ਮਦਦ ਦੇ ਨਾਲ ਆਪਾਂ ਵਪਾਰ ਕਰਨਾ ਹੈ, ਸਤਿਗੁਰ ਜੀ ਸਮਝਾਉਂਦੇ ਨੇ ਘਟ ਅਵ ਘਟ ਡੂੰਗਰ ਘਣਾ, ਇੱਕ ਨਿਰਗੁਣ ਬੈਲ ਹਮਾਰ। ਕਿ ਭਾਈ ਜੋ ਮਨ ਰੂਪੀ ਬੈਲ ਹੈ, ਬਲਦ ਹੈ, ਉਹ ਬਹੁਤ ਕਮਜ਼ੋਰ ਹੈ। ਸਾਧ ਸੰਗਤ ਜੀ ਰਸਤਾ ਵੀ ਪਹਾੜੀ ਹੈ, ਚੜ੍ਹਨਾ ਵੀ ਪਹਾੜ ਦੇ ਉੱਪਰ ਹੈ ਸਾਧ ਸੰਗਤ ਜੀ, ਤੇ ਮਨ ਰੂਪੀ ਬੈਲ ਬੜਾ ਥੱਕਿਆ ਹੋਇਆ ਹੈ, ਕਮਜ਼ੋਰ ਹੈ, ਕਿਉਂਕਿ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਫਸਿਆ ਹੋਇਆ ਹੈ। ਤੇ ਸਾਧ ਸੰਗਤ ਜੀ ਸਤਿਗੁਰ ਜੀ ਫਰਮਾਉਂਦੇ ਨੇ ਭਾਈ ਇਹ ਜੋ ਇਨਸਾਨ ਹੈ ਨਾ, ਇਹ ਜੋ ਵਪਾਰ ਕਰ ਰਿਹਾ ਹੈ ਸਾਧ ਸੰਗਤ ਜੀ ਕੱਚਾ ਵਪਾਰੀ ਹੈ। ਇੱਕ ਤਾਂ ਇਸ ਸੰਸਾਰ ਦੇ ਵਿੱਚ ਜੇ ਆਪਾਂ ਸੱਚ ਦਾ ਵਪਾਰ ਕਰਾਂਗੇ ਕਿ ਭਾਈ ਇਹ ਸੱਚ ਦੇ ਵਪਾਰ ਕਰਨ ਲਈ ਇਹਦਾ ਜੋ ਮਨ ਹੈ ਉਹ ਬੜਾ ਕਮਜ਼ੋਰ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਸਾਧ ਸੰਗਤ ਜੀ ਅੱਜ ਦੇ ਵਾਂਗੂ ਗੱਡੀਆਂ ਨਹੀਂ ਜੀ ਹੁੰਦੀਆਂ ਸਨ। ਪੁਰਾਣੇ ਜ਼ਮਾਨੇ ਦੇ ਵਿੱਚ ਸਾਧ ਸੰਗਤ ਜੀ ਜਿਵੇਂ ਬਲਦ ਗੱਡੀ, ਬੈਲ ਗਾਡੀ, ਤੇ ਸਾਧ ਸੰਗਤ ਜੀ ਜੋ ਬਲਦ ਗੱਡੀ ਹੈ ਉਹਦੇ ਉੱਪਰ ਰੱਖ ਕੇ ਵਪਾਰ ਕੀਤਾ ਜਾਂਦਾ ਸੀ। ਤੇ ਸਤਿਗੁਰ ਜੀ ਉਹੀ ਸਮਝਾ ਰਹੇ ਨੇ ਕਿ ਭਾਈ ਜੇ ਵਪਾਰ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਮਨ ਨੂੰ ਮਜ਼ਬੂਤ ਬਣਾਈਏ। ਤੇ ਗੱਲ ਸਾਧ ਸੰਗਤ ਜੀ ਇੱਕ ਵਾਰ ਨਹੀਂ ਅਨੇਕ ਵਾਰ ਗੁਰਬਾਣੀ ਦੇ ਵਿੱਚ ਮਨ ਦੀ ਹੁੰਦੀ ਹੈ ਕਿ ਭਾਈ ਜੇ ਮਨ ਮਜ਼ਬੂਤ ਹੈ ਤਾਂ ਆਪਾਂ ਭਗਤੀ ਕਰ ਸਕਦੇ ਹਾਂ, ਸੱਚ ਦੇ ਮਾਰਗ ਤੇ ਚੱਲ ਸਕਦੇ ਹਾਂ। ਭਗਤੀ ਕਰੇ ਕੋਈ ਸੂਰਮਾ। ਫਿਰ ਸਾਧ ਸੰਗਤ ਜੀ ਜੇ ਮਨ ਹੀ ਮੈਲਾ ਹੈ, ਮਨ ਮੈਲੇ ਸਭ ਕੁਝ ਮੈਲਾ। ਸਾਧ ਸੰਗਤ ਜੀ ਸੁੱਖ ਵੀ ਆਏਗਾ, ਦੁੱਖ ਵੀ ਆਏਗੀ, ਸਾਡੀ ਪ੍ਰੀਖਿਆ ਵੀ ਕਈ ਪ੍ਰਕਾਰ ਨਾਲ ਹੋਣੀ ਹੈ। ਜਦੋਂ ਸਾਡਾ ਨਾਮ ਆਉਣ ਲੱਗੇਗਾ, ਜਿਵੇਂ ਬਾਬਾ ਸਾਹਿਬ ਨੂੰ ਸਾਧ ਸੰਗਤ ਜੀ ਬਹੁਤ ਸਾਰੇ ਪੈਸੇ ਦੇ ਕੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਾਬਾ ਸਾਹਿਬ ਸੱਚ ਦੇ ਮਾਰਗ ਤੇ ਅੜੇ ਰਹੇ। ਇਹ ਸੱਚ ਸਾਧ ਸੰਗਤ ਜੀ ਪ੍ਰਮਾਤਮਾ ਵੀ ਪ੍ਰੀਖਿਆ ਲੈਂਦਾ ਜਦੋਂ ਅਸੀਂ ਸੱਚ ਦੇ ਮਾਰਗ ਤੇ ਚੱਲਦੇ ਹਾਂ। ਘਟ ਅਵ ਘਟ ਡੂੰਗਰ ਘਣਾ, ਕਿ ਭਾਈ ਕਿਤੇ ਰਸਤਾ ਉੱਚਾ, ਕਿਤੇ ਨੀਵਾਂ, ਕਿਤੇ ਪਹਾੜੀ ਹੈ, ਕਿਤੇ ਖਾਈ ਹੈ। ਇਹ ਸਾਧ ਸੰਗਤ ਜੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਹਮਣੇ ਖੜੇ ਨੇ, ਉੱਪਰੋਂ ਮਨ ਰੂਪੀ ਬੈਲ ਕਮਜ਼ੋਰ ਹੈ। ਇਹ ਸਾਧ ਸੰਗਤ ਜੀ ਜਿਨ੍ਹਾਂ ਦੇ ਮਨ ਕਮਜ਼ੋਰ ਨੇ ਉਹੀ ਲਾਲਚ ਦੇ ਵਿੱਚ ਆ ਜਾਂਦੇ ਨੇ, ਵਾਸ਼ਨਾ 'ਚ ਫਸ ਜਾਂਦੇ ਨੇ, ਉਹਨਾਂ ਦੇ ਅੰਦਰ ਹੀ ਹੰਕਾਰ ਹੁੰਦਾ ਹੈ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਰਮਈਏ ਸਿਉ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ।
ਤੇ ਆਓ ਸਾਧ ਸੰਗਤ ਜੀ, ਇਹ ਮਨ ਰੂਪੀ ਬੈਲ ਨੂੰ ਬਚਾਈਏ। ਸਭ ਤੋਂ ਪਹਿਲਾਂ ਤਾਂ ਇਸ ਮਨ ਨੂੰ ਮਜ਼ਬੂਤ ਕਰਨਾ ਪਵੇਗਾ। ਇਹ ਸਾਧ ਸੰਗਤ ਜੀ ਮਜ਼ਬੂਤ ਕਰੇਗਾ ਕੌਣ? ਜੇ ਅੰਮ੍ਰਿਤ ਵੇਲੇ ਉੱਠ ਕੇ ਗੁਰੂਆਂ ਦਾ ਦਿੱਤਾ ਗੁਰਮੰਤਰ ਜਪਾਂਗੇ, ਜੇ ਸੁਬਾਹ ਸ਼ਾਮ ਗੁਰਬਾਣੀ ਪੜਾਂਗੇ ਸਾਧ ਸੰਗਤ ਜੀ, ਫਿਰ ਇਹ ਜੋ ਮਨ ਹੈ ਉਹ ਫਿਰ ਸਾਡਾ ਜੋ ਮਨ ਬਲਵਾਨ ਹੋਣਾ ਹੈ। ਰਮਈਏ ਸੇ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਪਰਮ ਪਿਤਾ ਪਰਮਾਤਮਾ ਜੀ, ਮੇਰੇ ਜੋ ਪ੍ਰਾਣ ਨੇ, ਸਵਾਸ ਨੇ, ਉਹ ਤੁਹਾਡੇ ਜਿੰਮੇ ਹੀ ਨੇ, ਤੇ ਇਹਨਾਂ ਦੀ ਰੱਖਿਆ ਕਰਨਾ ਪਰਮ ਪਿਤਾ ਪਰਮਾਤਮਾ ਜੀ ਇਹ ਤੁਹਾਡਾ ਹੀ ਵਰਦਾਨ ਹੈ ਤੇ ਤੁਸੀਂ ਹੀ ਇਹਦੀ ਸਾਂਭ ਸੰਭਾਲ ਕਰਨੀ ਹੈ, ਕਿਉਂਕਿ ਸਾਧ ਸੰਗਤ ਜੀ ਇਹ ਜੋ ਸਵਾਸ ਨੇ ਨਾ, ਇਹ ਸਾਡੇ ਵੱਸ ਦੇ ਵਿੱਚ ਨਹੀਂ ਹੈ। ਇੱਥੋਂ ਤੱਕ ਕਿ ਸਾਧ ਸੰਗਤ ਜੀ ਜੋ ਡਾਕਟਰ ਨੇ ਨਾ, ਕਈ ਵਾਰ ਕੀ ਦੇਖਿਆ ਕਿ ਭਾਈ ਆਪਰੇਸ਼ਨ ਕਰਦੇ ਕਰਦੇ ਸੀਰੀਅਸ ਪੇਸ਼ੈਂਟ ਬਚ ਜਾਂਦਾ, ਸਾਧ ਸੰਗਤ ਜੀ ਚੰਗੇ ਭਲੇ ਇਨਸਾਨ ਦੁਨੀਆ ਤੋਂ ਚਲੇ ਜਾਂਦੇ ਨੇ। ਤੇ ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਰਮਈਏ ਸੋ ਇੱਕ ਬੇਨਤੀ, ਮੇਰੀ ਪੂੰਜੀ ਰਾਖ ਮੁਰਾਰ, ਕਿ ਪਰਮ ਪਿਤਾ ਪ੍ਰਮਾਤਮਾ ਜੀ ਇਸ ਮਨ ਦਾ ਤੁਸੀਂ ਹੀ ਖਿਆਲ ਰੱਖਣਾ ਹੈ। ਇਹ ਮਨ ਬਾਰ-ਬਾਰ ਭਟਕਦਾ ਹੈ, ਇਸ ਸਰੀਰ ਵੀ ਤੁਹਾਡਾ, ਸਵਾਸ ਵੀ ਤੁਹਾਡੇ, ਇਹ ਮਨ ਵੀ ਤੁਹਾਡਾ ਹੈ। ਤੇ ਸਾਧ ਸੰਗਤ ਜੀ ਆਓ ਆਪਾਂ ਵੀ ਰੋਜ਼ ਅਰਦਾਸ ਕਰਿਆ ਕਰੀਏ ਕਿ ਮਾਲਕਾ ਮੈਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਕੇ ਰੱਖੀ। ਸਾਧ ਸੰਗਤ ਜੀ ਸਵੇਰੇ ਵੀ ਬੇਨਤੀ ਕੀਤੀ ਸੀ ਕਿ ਜੇ ਮਨ ਦੇ ਵਿੱਚ ਕਾਬੂ ਨਾ ਹੋਵੇ ਨਾ, ਇਹ ਸਾਧ ਸੰਗਤ ਜੀ ਮਨ ਸਾਨੂੰ ਪਾਪੀ ਬਣਾ ਦਿੰਦਾ, ਇਹ ਮਨ ਸਾਨੂੰ ਲਾਲਚੀ ਬਣਾ ਦਿੰਦਾ। ਸਾਧ ਸੰਗਤ ਜੀ ਮਨ 'ਚ ਹੰਕਾਰ, ਗੁੱਸਾ, 2 ਮਿੰਟ ਦਾ ਗੁੱਸਾ ਸਾਰੀ ਉਮਰ ਦੇ ਵਿੱਚ ਜੇਲ੍ਹਾਂ 'ਚ ਬਹਿਣਾ ਪੈ ਜਾਂਦਾ। ਸਾਧ ਸੰਗਤ ਪੰਜਾਬ ਦੇ ਵਿੱਚ ਬਹੁਤ ਘਟਨਾਵਾਂ ਹੋਈਆਂ ਨੇ ਕਿ ਭਾਈ ਗੁੱਸੇ ਦੇ ਵਿੱਚ ਆ ਕੇ ਗੋਲੀ ਚਲਾਤੀ ਤੇ ਸਾਧ ਸੰਗਤ ਜੀ ਸਾਰੀ ਉਮਰ ਜੇਲ੍ਹ ਦੇ ਵਿੱਚ ਰਹਿਣਾ ਪੈ ਰਿਹਾ ਹੈ। ਤੇ ਆਓ ਉਸ ਮਾਲਿਕ ਅੱਗੇ ਅਰਦਾਸ ਕਰੀਏ ਕਿ ਮਾਲਕਾ ਸਾਨੂੰ ਜਿੰਨੇ ਵੀ ਦਵੈਸ਼ ਨੇ ਉਹਨਾਂ ਸਾਰਿਆਂ ਤੋਂ ਬਚਾ ਕੇ ਰੱਖ। ਕੋ ਬਨਜਾਰੋ ਰਾਮ ਕੋ, ਮੇਰਾ ਟਾਂਡਾ ਲਾ ਦਿਆ ਜਾਏ। ਤੇ ਸਾਧ ਸੰਗਤ ਜੀ ਸਤਿਗੁਰ ਜੀ ਆਵਾਜ਼ਾਂ ਮਾਰ ਰਹੇ ਨੇ ਕਿ ਭਾਈ ਹੈ ਕੋਈ ਸੱਚ ਦੇ ਨਾਮ ਦਾ ਵਪਾਰੀ ਜੋ ਮੇਰੇ ਨਾਲ ਆ ਕੇ ਸੱਚ ਦਾ ਵਪਾਰ ਕਰੇ। ਇਹ ਸਾਧ ਸੰਗਤ ਜੀ ਸੱਚ ਦਾ ਵਪਾਰ ਕੀ ਹੈ? ਪਹਿਲਾਂ ਤਾਂ ਵਹਿਮ, ਭਰਮ, ਅਡੰਬਰ, ਪਖੰਡ ਸਭ ਛੱਡਣੇ ਪੈਣੇ ਨੇ। ਇਹ ਸਾਧ ਸੰਗਤ ਜੀ ਇਹ ਜੋ ਝੂਠ ਦਾ ਰਸਤਾ ਹੈ, ਦਿਖਾਵੇ ਵਾਲੀ ਭਗਤੀ ਹੈ, ਇਹ ਸਾਰੀ ਛੱਡਣੀ ਪੈਣੀ ਹੈ। ਫੇਰ ਹੀ ਸਾਧ ਸੰਗਤ ਜੀ ਆਪਾਂ ਸੱਚ ਦਾ ਵਪਾਰ ਕਰ ਸਕਦੇ ਹਾਂ। ਕਿਨਹੀ ਬੰਜਾ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਮੰਜਾ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ, ਹਰ ਕੇ ਨਾਮ ਕੇ ਵਪਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ। ਤੇ ਸਾਧ ਸੰਗਤ ਜੀ ਜੋ ਸਾਧੂ ਨੇ ਨਾ ਤੇ ਸੰਤ ਨੇ, ਦੁਨੀਆ ਦੇ ਭਾਵੇਂ ਲੋਕ ਅਨੇਕਾਂ ਵਪਾਰ ਕਰਦੇ ਹੋਣ, ਪਰ ਸਾਧੂ ਇਸ ਧਰਤੀ ਤੇ ਸਾਧ ਸੰਗਤ ਜੀ ਸੱਚ ਦਾ ਵਪਾਰ ਕਰਨ ਆਉਂਦੇ ਨੇ ਤੇ ਹੋਕਾ ਵੀ ਦਿੰਦੇ ਨੇ ਕਿ ਭਾਈ ਹੈ ਕੋਈ ਸੱਚ ਦੇ ਨਾਮ ਦਾ ਵਪਾਰੀ। ਸਾਧ ਸੰਗਤ ਜੀ ਕੋਈ ਸੱਚਾ ਹੋਵੇ ਨਾ ਉਹੀ ਇਹ ਵਪਾਰ ਕਰ ਸਕਦਾ, ਨਹੀਂ ਤਾਂ ਇਹ ਝੂਠਿਆਂ ਦਾ ਵਪਾਰ ਨਹੀਂ ਹੈ ਸਾਧ ਸੰਗਤ ਜੀ।
ਤੇ ਅੱਜ ਤੁਸੀਂ ਭਾਗਾਂ ਵਾਲੇ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੁਹਾਨੂੰ ਆਵਾਜ਼ ਮਾਰਨ ਆਏ ਨੇ, ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ। ਤੇ ਆਓ ਭਾਈ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਐਸੀ ਵਸਤ ਵਸਾਈਐ ਜੈਸੀ ਨਿਬਹਿ ਨਾਲ। ਕਿ ਸਾਧ ਸੰਗਤ ਜੀ, ਆਪਾਂ ਐਸੀ ਵਸਤੂ ਦਾ ਵਪਾਰ ਕਰਨਾ ਆ ਜਿਹੜੀ ਸਾਡੇ ਨਾਲ ਜਾਵੇ। ਨਹੀਂ ਤਾਂ ਸਾਧ ਸੰਗਤ ਜੀ, ਇਹ ਜੋ ਦੁਨੀਆ ਦੀ ਮੋਹ ਮਾਇਆ ਹੈ ਇੱਥੇ ਛੱਡ ਜਾਣੀ ਹੈ। ਇੱਕ ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਇਹਨੂੰ ਗਲਤ ਨਾ ਸਮਝ ਲੈਣਾ ਕਿ ਗੁਰੂਆਂ ਨੇ ਪੈਸਾ ਕਮਾਉਣ ਦੀ ਮਨਾਹੀ ਨਹੀਂ ਕੀਤੀ, ਪਰ ਬੇਈਮਾਨੀ ਦਾ ਪੈਸਾ ਨਹੀਂ ਕਮਾਉਣਾ। ਤੇ ਇਹ ਵੀ ਯਾਦ ਰੱਖਣਾ, ਪੈਸਾ ਕਮਾਉਂਦੇ ਹੋਏ ਇਹ ਪੈਸਾ ਸਾਡੇ ਨਾਲ ਨਹੀਂ ਜਾਣਾ, ਇਹ ਅਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਪੈਸਾ ਕਮਾ ਰਹੇ ਹਾਂ। ਇਹ ਸਾਧ ਸੰਗਤ ਜੀ, ਐਸੇ ਕਰਕੇ ਉਸ ਪੈਸੇ ਪਿੱਛੇ ਲਾਲਚੀ ਨਹੀਂ ਹੋਣਾ। ਭਾਈ ਜਿੰਨੀ ਇਮਾਨਦਾਰੀ ਨਾਲ ਪੈਸਾ ਕਮਾ ਰਹੇ ਹਾਂ, ਬਸ ਉਹੀ ਬਹੁਤ ਹੈ। ਹਰ ਹਰ ਵਰਣਜ ਜੋ ਜਨ ਕਰੈ ਜਿਸ ਕਿਰਪਾਲ ਹੋਏ ਪ੍ਰਭ ਦੇਈ। ਕਿ ਭਾਈ ਜਿਸ ਤੇ ਮਾਲਕ ਦੀ ਕਿਰਪਾ ਹੁੰਦੀ ਹੈ ਨਾ ਸਾਧ ਸੰਗਤ ਜੀ, ਉਹੀ ਸੱਚ ਦਾ ਵਪਾਰ ਕਰਦਾ ਹੈ। ਤੇ ਭਾਈ ਜੋ ਸੱਚ ਦਾ ਵਪਾਰ ਕਰੇਗਾ ਉਹਦੇ ਤੇ ਹੀ ਮਾਲਕ ਦੀ ਕਿਰਪਾ ਹੋਏਗੀ। ਦੋਇ ਦੀਵੈ 14 ਹਟ ਨਾਲੇ, ਜੇਤੇ ਜੀਤੇ ਤੇ ਵਪਾਰ, ਖੁੱਲੇ ਹਟ ਹੋਆ ਵਪਾਰ। ਜੋ ਪਹੁੰਚੇ ਸੋ ਚੱਲਣਹਾਰ। ਤੇ ਸਾਧ ਸੰਗਤ ਜੀ, ਜੋ ਗੁਰੂਆਂ ਦੇ ਹੋਕੇ ਤੇ ਜਾਗਣਗੇ, ਕਿਆ ਤੂੰ ਸੋਇਆ ਜਾਗ ਇਆਨ। ਭਾਈ ਜੋ ਗੁਰੂਆਂ ਦੀ ਗੱਲ ਸੁਣਨਗੇ ਉਹੀ ਵਪਾਰ ਕਰਨਗੇ ਸਾਧ ਸੰਗਤ ਜੀ। ਇੱਥੇ ਆਪਾਂ ਸਾਰੇ ਹੀ ਵਪਾਰੀ ਹਾਂ। ਨਾਨਕ ਬਦਰਾ ਮਾਲਕਾ ਪੀਤਰ ਤਰਿਆ ਆਣ, ਖੋਟੇ ਖੋਟੇ ਪਰਖੀਅਨ ਸਾਹਿਬ ਕੇ ਦੀਵਾਨ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਵਪਾਰ ਕਰਾਂਗੇ ਨਾ ਗੁਰੂਆਂ ਨਾਲ, ਕੌਣ ਖੋਟੇ ਨੇ ਤੇ ਭਾਈ ਕੌਣ ਖਰੇ ਨੇ, ਸਾਰੇ ਪਰਖੇ ਜਾਣਗੇ ਸਾਧ ਸੰਗਤ ਜੀ। ਤੇ ਪਰਖੇ ਕਦੋਂ ਜਾਵਾਂਗੇ? ਜਦੋਂ ਗੁਰੂਆਂ ਦੀ ਗੱਲ ਸੁਣਾਂਗੇ, ਉਹਦੇ ਨਾਲ ਵਪਾਰ ਕਰਾਂਗੇ। ਨਹੀਂ ਤਾਂ ਸਾਧ ਸੰਗਤ ਜੀ, ਇਹ ਜੋ ਕਾਲ ਹੈ ਨਾ, ਕਾਲ ਨਾ ਛੋੜੈ ਬਿਨ ਗੁਰ ਕੀ ਸੇਵਾ, ਇਹਨੇ ਬਖਸ਼ਣਾ ਨਹੀਂ ਹੈ ਕਿਸੇ ਨੂੰ ਵੀ। ਕੋ ਬਨਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਹੈ ਕੋਈ ਸੱਚ ਦੇ ਨਾਮ ਦਾ ਵਪਾਰੀ, ਮੇਰੇ ਨਾਲ ਆ ਕੇ ਕੋਈ ਵਪਾਰ ਤਾਂ ਕਰੇ। ਹੋ ਬਨਜਾਰੋ ਰਾਮ ਕੋ ਸਹਿਜ ਕਰੋ ਵਪਾਰ। ਇਹ ਸਾਧ ਸੰਗਤ ਜੀ ਨਾਲ ਦੱਸਦੇ ਵੀ ਨੇ, ਭਾਈ ਮੇਰੇ ਕੋਲ ਸਮਾਨ ਕੀ ਹੈ, ਕਿ ਭਾਈ ਮੈਂ ਲੋਕਾਂ ਨੂੰ ਸੱਚ ਨਾਲ ਜੋੜਦਾ ਹਾਂ, ਪ੍ਰਮਾਤਮਾ ਦੇ ਨਾਲ ਨਾਮ ਦੇ ਨਾਲ ਜੋੜ ਰਿਹਾ ਹਾਂ। ਤੇ ਅੱਗੇ ਸਤਿਗੁਰੂ ਜੀ ਫਰਮਾਉਂਦੇ, ਭਾਈ ਮੈਂ ਸਹਿਜ ਅਵਸਥਾ ਦਾ ਵਪਾਰ ਕਰਦਾ ਹਾਂ। ਨਾ ਮੇਰੇ ਵਪਾਰ ਦੇ ਵਿੱਚ ਕੋਈ ਜੋਤ ਹੈ, ਨਾ ਧੂਪ ਹੈ, ਨਾ ਅਗਰਬੱਤੀ ਹੈ, ਨਾ ਕੋਈ ਤੀਰਥ ਯਾਤਰਾ ਹੈ, ਨਾ ਕੋਈ ਝੂਠ ਫਰੇਬ ਹੈ, ਨਾ ਜਾਤ ਪਾਤ ਹੈ। ਹੋ ਬਨਜਾਰੋ ਰਾਮ ਕੋ ਸਹਿਜ ਕਰੋ ਵਪਾਰ। ਸਾਧ ਸੰਗਤ ਜੀ, ਜੋ ਸਾਡੇ ਅੰਦਰ ਦੀ ਅਵਸਥਾ ਹੈ ਨਾ, ਸਾਡੇ ਅੰਦਰ ਜੋ ਮਾਲਿਕ ਬੈਠਾ ਹੈ, ਤੇ ਉਹਨੂੰ ਪ੍ਰਾਪਤ ਕਰਨ ਵਾਸਤੇ ਜੋ ਸਹਿਜ ਅਵਸਥਾ ਦੇ ਵਿੱਚ ਅਸੀਂ ਜਾਣਾ ਆ, ਉਹਦਾ ਸਤਿਗੁਰੂ ਜੀ ਵਪਾਰ ਕਰਦੇ ਨੇ। ਤੇ ਸਾਧ ਸੰਗਤ ਜੀ, ਬਹੁਤ ਵੱਡਾ ਸੱਚ ਹੈ, ਜੇ ਮਾਲਿਕ ਨੂੰ ਮਿਲਣਾ ਹੋਵੇ ਨਾ, ਸਾਧ ਸੰਗਤ ਜੀ, ਗੁਰੂਆਂ ਤੋਂ ਗੁਰਮੰਤਰ ਲੈ ਕੇ ਆਪਣੇ ਅੰਦਰ ਦੀ ਕਮਾਈ ਕਰਨੀ ਪੈਂਦੀ ਹੈ। ਮੈਂ RAM ਨਾਮ ਤਨ ਲਾਦਿਆ ਬਿਖ ਲਾਦੀ ਸੰਸਾਰ। ਸਾਧ ਸੰਗਤ ਜੀ, ਸਾਰੀ ਦੁਨੀਆ ਨੇ ਨਾ ਝੂਠ ਦਾ ਸਮਾਨ ਲੱਦਿਆ ਹੋਇਆ ਹੈ। ਸਾਰਾ ਦਿਨ ਝੂਠ, ਲਾਲਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਮੇਰੇ ਕੋਲ ਸੱਚ ਦੇ ਨਾਮ ਦਾ ਵਪਾਰ ਹੈ। ਕਹਿ ਰਵਿਦਾਸ ਸਭੇ ਜਗ ਲੁੱਟਿਆ, ਹਮ ਤੋ ਏਕ ਰਾਮ ਕੈ ਛੁਟਿਆ। ਤੇ ਭਾਈ ਐਸੇ ਕਰਕੇ ਸਾਰੇ ਲੁੱਟੇ ਜਾ ਰਹੇ ਨੇ। ਤੇ ਲੁੱਟ ਕਿਉਂ ਰਹੇ ਆ ਸਾਧ ਸੰਗਤ ਜੀ? ਹੋ ਬਨਜਾਰੋ ਰਾਮ ਕੋ ਸਹਿਜ ਕਰੋ ਵਪਾਰ, ਮੈਂ ਰਾਮ ਨਾਮ ਤਨ ਲਾਦਿਆ ਬਿਖ ਲਾਦੀ ਸੰਸਾਰ। ਸਾਰਾ ਸੰਸਾਰ ਸਾਧ ਸੰਗਤ ਜੀ ਮੋਹ ਮਾਇਆ ਦੇ ਜਾਲ ਦੇ ਵਿੱਚ ਫਸਿਆ ਹੋਇਆ ਹੈ। ਸਾਰਿਆਂ ਨੇ, ਕਿਸੇ ਨੇ ਲਾਲਚ ਚੱਕਿਆ, ਕਿਸੇ ਨੇ ਵਾਸ਼ਨਾ, ਕਿਸੇ ਨੇ ਹੰਕਾਰ, ਕਿਸੇ ਨੇ ਗੁੱਸਾ। ਤੇ ਬਿਲਕੁਲ ਅੰਤ ਵਿੱਚ ਸਤਿਗੁਰੂ ਜੀ ਫਰਮਾਉਂਦੇ ਨੇ, ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ, ਮੋਹਿ ਜਮ ਡੰਡ ਨ ਲਾਗੇ ਤਜ ਲੈ ਸਰਬ ਜੰਜਾਲ। ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਇਹ ਸਾਧ ਸੰਗਤ ਜੀ ਥੋੜਾ ਧਿਆਨ ਨਾਲ ਸੁਣਨਾ, ਕਿਉਂਕਿ ਇਹ ਬੜਾ ਕ੍ਰਾਂਤੀਕਾਰੀ ਵਚਨ ਹੈ ਸਤਿਗੁਰਾਂ ਦਾ। ਅਕਸਰ ਕਿਹਾ ਜਾਂਦਾ ਕਿ ਭਾਈ ਜੋ ਯਮਰਾਜ ਹੈ ਨਾ, ਚਿੱਤਰਗੁਪਤ ਸਾਧ ਸੰਗਤ, ਜੋ ਸਾਡੇ ਹਿਸਾਬ ਕਿਤਾਬ ਲਿਖਦਾ ਹੈ, ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਿੱਤਰਗੁਪਤ ਨੂੰ ਕਹਿ ਰਹੇ ਨੇ, ਚੈਲੰਜ ਕਰ ਰਹੇ ਨੇ ਕਿ ਭਾਈ ਮੇਰੇ ਕਿਸਮਤ ਦੇ ਵਿੱਚ, ਮੇਰੇ ਕਰਮਾਂ ਦੇ ਵਿੱਚ ਜੋ ਮਰਜ਼ੀ ਲਿਖ ਦਿਓ। ਉਰਵਾਰ ਪਾਰ ਕੇ ਦਾਨੀਆਂ, ਕਿ ਭਾਈ ਉਹ ਪਰਮਪਿਤਾ ਪਰਮਾਤਮਾ ਨੂੰ ਕਹਿ ਰਹੇ ਨੇ, ਸਾਧ ਸੰਗਤ ਜੀ ਉਹਨਾਂ ਦੇ ਦੂਤਾਂ ਨੂੰ ਕਹਿ ਰਹੇ ਨੇ ਕਿ ਲੋਕ ਪਰਲੋਕ ਦੇ ਹਿਸਾਬ ਰੱਖਣ ਵਾਲੇ ਚਿੱਤਰਗੁਪਤ ਜੀ, ਲਿਖ ਲਿਓ ਆਲ ਪਤਾਲ, ਜੋ ਮਰਜ਼ੀ ਮੇਰੇ ਲੇਖੇ ਦੇ ਵਿੱਚ ਲਿਖ ਦਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ। ਕਿ ਭਾਈ ਮੈਨੂੰ ਜਮਦੂਤਾਂ ਦਾ ਡਰ ਨਹੀਂ ਲੱਗਦਾ। ਸਾਧ ਸੰਗਤ ਜੀ ਬਹੁਤ ਵੱਡੀ ਗੱਲ ਹੈ ਇਹ। ਜਮਦੂਤਾਂ ਤੋਂ, ਸ਼ੈਤਾਨ ਤੋਂ ਕੌਣ ਡਰਦੇ ਨੇ? ਜੋ ਗਲਤ ਕੰਮ ਕਰਦੇ ਨੇ, ਜਿਨ੍ਹਾਂ ਦੀ ਸੋਚ ਗਲਤ ਹੈ, ਜਿਨ੍ਹਾਂ ਦੇ ਵਿਚਾਰ ਗਲਤ ਨੇ। ਸਾਧ ਸੰਗਤ ਜੀ ਜੋ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਰਹੇ ਨੇ, ਜੋ ਨਸ਼ਾ ਵੇਚਦੇ ਨੇ, ਜੋ ਬੇਈਮਾਨੀ ਦੀ ਕਮਾਈ ਕਰਦੇ ਨੇ, ਸਾਧ ਸੰਗਤ ਜੀ ਜੋ ਆਪਣਿਆਂ ਨੂੰ ਧੋਖਾ ਦੇ ਰਹੇ ਨੇ, ਉਹ ਜਮਦੂਤਾਂ ਤੋਂ ਡਰਨਗੇ। ਤੇ ਜੋ ਸੱਚੇ ਨੇ ਨਾ ਸਾਧ ਸੰਗਤ ਜੀ, ਉਹ ਕਹਿ ਸਕਦੇ ਨੇ ਗੁਰੂ ਰਵਿਦਾਸ ਮਹਾਰਾਜ ਜੀ ਵਾਂਗੂ, ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ। ਕਿ ਭਾਈ ਮੈਂ ਸਾਰੇ ਜੰਜਾਲ ਛੱਡ ਦਿੱਤੇ ਨੇ, ਨਾ ਮੇਰੇ ਅੰਦਰ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਹੰਕਾਰ ਹੈ, ਮੇਰੇ ਅੰਦਰ ਕੋਈ ਵੀ ਦਵੈਸ਼ ਨਹੀਂ ਹੈ। ਤੇ ਸਾਧ ਸੰਗਤ ਜੀ ਇਹੀ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਹੈ, ਕਹਿ ਰਵਿਦਾਸ ਖਲਾਸ ਚਮਾਰਾ, ਕਿ ਭਾਈ ਜਿਹੜਾ ਖਾਲਸ ਹੋ ਜਾਵੇ ਨਾ, ਜਿਹਦੇ ਅੰਦਰ ਬਿਲਕੁਲ ਵੀ ਕੋਈ ਦਵੈਸ਼ ਨਾ ਰਵੇ, ਸਾਧ ਸੰਗਤ ਜੀ ਉਹ ਜਮਦੂਤਾਂ ਨੂੰ ਵੀ ਕਹਿ ਸਕਦਾ ਹੈ ਕਿ ਭਾਈ ਮੈਨੂੰ ਕਿਸੇ ਦਾ ਡਰ ਨਹੀਂ ਹੈ, ਕਿਉਂਕਿ ਹੁਣ ਮੈਂ ਗੁਰੂ ਵਾਲਾ ਬਣ ਚੁੱਕਿਆ ਤੇ ਗੁਰੂਆਂ ਦੇ ਵਚਨ ਮੰਨਦਾ ਹਾਂ। ਮੋਹਿ ਜਮ ਡੰਡ ਨ ਲਾਗਈ ਤਜ ਲੈ ਸਰਬ ਜੰਜਾਲ। ਭਾਈ ਮੈਂ ਸਾਰੇ ਜੰਜਾਲ ਛੱਡ ਦਿੱਤੇ ਨੇ। ਤੇ ਸਾਧ ਸੰਗਤ ਜੀ ਯਾਦ ਰੱਖਿਓ, ਜਦੋਂ ਅਸੀਂ ਇਸ ਦੁਨੀਆ ਤੋਂ ਜਾਣਾ ਹੈ ਨਾ, ਜਾਣਾ ਸਾਰਿਆਂ ਨੇ ਹੀ ਹੈ, ਕੋਈ ਪਹਿਲਾਂ ਚਲਾ ਜਾਵੇਗਾ, ਕੋਈ ਬਾਅਦ 'ਚ। ਸਾਨੂੰ ਲੈਣ ਵਾਸਤੇ ਸਾਧ ਸੰਗਤ ਜੀ ਜਮਦੂਤ ਆਣਗੇ ਜਾਂ ਖੁਦ ਪਰਮਾਤਮਾ ਆਏਗਾ, ਇਹ ਡਿਪੈਂਡ ਕਰਦਾ ਸਾਧ ਸੰਗਤ ਜੀ ਸਾਡੇ ਕਰਮਾਂ ਤੇ। ਅਸੀਂ ਕਰਮ ਕਿਹੋ ਜਿਹੇ ਕਰਦੇ ਹਾਂ। ਜੇ ਸਾਡੇ ਮਨ ਦੇ ਵਿੱਚ ਦਵੈਸ਼ ਹੈ, ਲਾਲਚ ਹੈ, ਨਿੰਦਾ ਚੁਗਲੀ, ਈਰਖਾ ਹੈ, ਸਾਧ ਸੰਗਤ ਜੀ ਧੋਖਾ ਹੈ, ਵਿਸ਼ਵਾਸਘਾਤ ਹੈ, ਤਾਂ ਯਾਦ ਰੱਖਣਾ ਸਾਧ ਸੰਗਤ ਜੀ ਫਿਰ ਸਾਨੂੰ ਯਮਦੂਤ ਹੀ ਲੈਣ ਆਉਣਗੇ।
ਤੇ ਜੇ ਅਸੀਂ ਗੁਰੂ ਵਾਲੇ ਬਣ ਕੇ ਰਵਾਂਗੇ ਤਾਂ ਸਾਧ ਸੰਗਤ ਜੀ, ਕਹੋ ਕਬੀਰ ਮੋਹਿ ਵਿਆਹ ਚਲੇ ਹੈ, ਤੇ ਸਾਧ ਸੰਗਤ ਜੀ ਉਹ ਪਰਮ ਪਿਤਾ ਪ੍ਰਮਾਤਮਾ ਹੀ ਮਿਲਣਾ ਸਾਨੂੰ ਫਿਰ। ਰਾਮ ਰਾਏ ਸੋ ਦੁਲਹੋ ਪਾਇਓ, ਅਸ ਵਡ ਭਾਗ ਹਮਾਰਾ। ਸਾਧ ਸੰਗਤ ਜੀ, ਅੰਤ ਵਿੱਚ ਦੁਲਹਾ ਬਣ ਕੇ ਕੌਣ ਆਂਦਾ ਆ? ਜਮਦੂਤ ਆਣਗੇ ਵਿਆਹਣ ਵਾਸਤੇ ਜਾਂ ਭਾਈ ਖੁਦ ਪ੍ਰਮਾਤਮਾ ਆਏਗਾ? ਇਹ ਸਾਡੇ ਕਰਮਾਂ ਤੇ ਨਿਰਭਰ ਕਰਦਾ ਕਿ ਕਰਮ ਚੰਗੇ ਕਰਦੇ ਕਿ ਮਾੜੇ ਕਰਦੇ। ਇਸ ਕਰਕੇ ਭਾਈ ਜੋ ਗੁਰੂਆਂ ਨੇ ਕਿਹਾ ਹੈ ਨਾ, ਉਹਨਾਂ ਗੱਲਾਂ ਨੂੰ ਮੰਨੀਏ। ਸਾਰੇ ਵਹਿਮ ਭਰਮ ਅਡੰਬਰ ਪਖੰਡ ਛੱਡੋ ਤੇ ਗੁਰੂਆਂ ਨੇ ਸਿਰਫ ਸਿਮਰਨ ਕਰਨ ਵਾਸਤੇ ਕਿਹਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਕਿਉਂਕਿ ਸਾਧ ਸੰਗਤ ਜੀ, ਜਿਸ ਸੰਸਾਰ ਦੇ ਵਿੱਚ ਫਸੇ ਹੋਏ ਨਾ, ਜੈਸਾ ਰੰਗ ਕੁਸੁੰਬ ਕਾ ਤੈਸਾ ਇਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕੋਹ ਰਵਿਦਾਸ ਚਮਾਰ। ਇਹ ਸਾਧ ਸੰਗਤ ਜੀ, ਜਿਸ ਸੰਸਾਰ 'ਚ ਆਪਾਂ ਫਸ ਗਏ ਆ ਕੇ, ਇਸ ਸੰਸਾਰ ਦਾ ਰੰਗ ਕੱਚਾ ਆ। ਸਾਰਿਆਂ ਨੂੰ ਛੱਡ ਜਾਣਾ ਸਾਧ ਸੰਗਤ ਜੀ, ਚਾਹੇ ਉਹ ਮਾਤਾ ਪਿਤਾ ਨੇ, ਭੈਣ ਭਰਾ ਨੇ। ਸਾਧ ਸੰਗਤ ਜੀ, ਜ਼ਿੰਮੇਵਾਰੀਆਂ ਆਪਾਂ ਨਿਭਾਉਣੀਆਂ ਨੇ, ਜ਼ਿੰਮੇਵਾਰੀ ਤੋਂ ਕਦੇ ਪਿੱਛੇ ਨਹੀਂ ਹਟਣਾ। ਸਭ ਤੋਂ ਪਹਿਲਾਂ ਤਾਂ ਆਪਾਂ ਪੜ੍ਹਨਾ ਲਿਖਣਾ ਹੈ, ਖੁਦ ਕਾਮਯਾਬ ਹੋਣਾ ਹੈ, ਫਿਰ ਆਪਣੇ ਬੱਚਿਆਂ ਨੂੰ ਕਾਮਯਾਬ ਕਰਨਾ ਹੈ ਪੜ੍ਹਾ ਲਿਖਾ ਕੇ, ਆਪਣੇ ਬਜ਼ੁਰਗਾਂ ਦੀ ਆਪਾਂ ਸੇਵਾ ਕਰਨੀ ਹੈ। ਜੋ ਵੀ ਸਾਡੀ ਸਮਾਜ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਜ਼ਿੰਮੇਵਾਰੀਆਂ ਨੇ ਭਾਈ, ਉਹ ਨਿਭਾਉਣੀਆਂ ਨੇ। ਪਰ ਨਾਲ ਨਾਲ ਇਹ ਵੀ ਯਾਦ ਰੱਖਣਾ ਹੈ ਕਿ ਭਾਈ ਇਹ ਕੱਚਾ ਰੰਗ ਹੈ, ਇਹ ਜੋ ਸੰਸਾਰ ਦੇ ਰੰਗ ਨੇ, ਇਹ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਸਭ ਕੱਚਾ ਹੈ, ਇਹ ਮਾਇਆ ਕੱਚੀ ਹੈ। ਤੇ ਪੱਕਾ ਕੀ ਹੈ ਸਾਧ ਸੰਗਤ ਜੀ? ਸੱਚ ਦਾ ਵਪਾਰ ਪੱਕਾ ਹੈ। ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਤੇ ਭਾਈ ਪਰਮਾਤਮਾ ਦਾ ਜੋ ਰੰਗ ਹੈ ਨਾ, ਬਸ ਉਹੀ ਪੱਕਾ ਹੈ ਸਾਧ ਸੰਗਤ ਜੀ, ਉਹੀ ਮਜੀਠੀ ਰੰਗ ਹੈ, ਨਹੀਂ ਤਾਂ ਸਾਰੇ ਜੋ ਰੰਗ ਨੇ ਉਹ ਫਿੱਕੇ ਨੇ। ਸਾਧ ਸੰਗਤ ਜੀ, ਥੋੜਾ ਸੋਚ ਕੇ ਵੇਖੋ, ਇਸ ਧਰਤੀ ਤੇ ਬਹੁਤ ਪੈਸੇ ਵਾਲੇ ਲੋਕ ਹੋਏ ਨੇ ਸਾਧ ਸੰਗਤ ਜੀ, ਹਜ਼ਾਰਾਂ ਸਾਲਾਂ ਤੋਂ ਹੋ ਰਹੇ ਨੇ, ਪਰ ਇਨਸਾਨ ਕਿਹਨੂੰ ਯਾਦ ਰੱਖਦਾ ਹੈ ਸਾਧ ਸੰਗਤ ਜੀ? ਜੋ ਸੱਚ ਦੀ ਕਮਾਈਆਂ ਕਰਦੇ ਨੇ। ਬਾਬਾ ਸਾਹਿਬ ਦੇ ਨਾਲ ਨਾਲ ਸਾਧ ਸੰਗਤ ਜੀ ਬਹੁਤ ਅਮੀਰ ਲੋਕ ਹੋਏ ਸਨ, ਰਾਜੇ ਮਹਾਰਾਜੇ। ਤੇ ਯਾਦ ਕਰੋ ਆਪਾਂ ਬਾਬਾ ਸਾਹਿਬ ਦੇ ਸਮੇਂ ਦੇ ਕਿੰਨੇ ਕੁ ਰਾਜਿਆਂ ਨੂੰ ਜਾਣਦੇ ਹਾਂ, ਪਰ ਬਾਬਾ ਸਾਹਿਬ ਨੂੰ ਸਾਧ ਸੰਗਤ ਜੀ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦਾ ਨਾਮ ਲਿਆ ਜਾਂਦਾ ਹੈ। ਬਾਹਰਲੇ ਦੇਸ਼ਾਂ 'ਚ ਸਟੈਚੂ ਬਣੇ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ, ਗੁਰੂ ਘਰ ਸਾਧ ਸੰਗਤ ਜੀ ਪੂਰੀ ਦੁਨੀਆ ਦੇ ਵਿੱਚ ਨੇ। ਅਮਰੀਕਾ, ਇੰਗਲੈਂਡ, ਕੈਨੇਡਾ ਦੇ ਵਿੱਚ ਉਹਨਾਂ ਦੀ ਗੁਰਬਾਣੀ ਪੜ੍ਹੀ ਜਾ ਰਹੀ ਹੈ। ਇਹ ਸਾਧ ਸੰਗਤ ਜੀ ਕਿਉਂਕਿ ਉਹ ਸੱਚ ਦੇ ਮਾਰਗ ਤੇ ਚੱਲੇ। ਇਹ ਠੀਕ ਹੈ ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਆਏ ਆ, ਪੈਸਾ ਵੀ ਜ਼ਰੂਰੀ ਹੈ, ਸਭ ਕੁਝ ਜ਼ਰੂਰੀ ਹੈ, ਪਰ ਇੱਕ ਗੱਲ ਆਪਾਂ ਇਹ ਵੀ ਯਾਦ ਰੱਖਣੀ ਹੈ ਕਿ ਭਾਈ ਇਹ ਕੱਚਾ ਰੰਗ ਹੈ, ਤੇ ਜੇ ਆਪਾਂ ਸੰਸਾਰ ਦੇ ਨਾਲ ਨਾਲ ਸੱਚ ਦੇ ਮਾਰਗ ਤੇ ਵੀ ਚੱਲਾਂਗੇ, ਇਹ ਪੱਕਾ ਰੰਗ ਹੈ ਸਾਧ ਸੰਗਤ ਜੀ। ਬਾਬਾ ਸਾਹਿਬ ਦੇ ਉੱਪਰ ਪੱਕਾ ਰੰਗ ਚੜਿਆ ਹੋਇਆ ਸੀ, ਗੁਰੂ ਰਵਿਦਾਸ ਮਹਾਰਾਜ ਜੀ ਪੱਕੇ ਰੰਗ ਵਿੱਚ ਰੰਗੇ ਹੋਏ ਸੀ। ਸਾਧ ਸੰਗਤ ਜੀ, ਪੱਕਾ ਰੰਗ ਕਦੇ ਖਤਮ ਨਹੀਂ ਹੁੰਦਾ, ਕਦੇ ਮਿਟਦਾ ਨਹੀਂ ਹੈ। ਤੇ ਭਾਈ ਜਿਨ੍ਹਾਂ ਦੇ ਪੱਕਾ ਰੰਗ ਚੜਿਆ ਹੋਇਆ ਨਾ ਸਾਧ ਸੰਗਤ ਜੀ, 650 ਸਾਲ ਦੇ ਲਗਭਗ ਹੋਣ ਜਾ ਰਹੇ ਨੇ, ਅੱਜ ਵੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਉਵੇਂ ਦੇ ਉਵੇਂ ਹੀ ਹੈ।
ਅੱਜ ਵੀ ਸਾਧ ਸੰਗਤ ਜੀ ਰਾਜੇ ਮਹਾਰਾਜੇ ਆ ਕੇ ਨਮਸਕਾਰਾ ਕਰਦੇ ਨੇ ਕਾਸ਼ੀ ਦਰਬਾਰ ਦੇ ਵਿੱਚ। ਦੇਸ਼ ਦਾ ਪ੍ਰਧਾਨ ਮੰਤਰੀ ਆਂਦਾ ਸਾਧ ਸੰਗਤ ਜੀ, ਮੁੱਖ ਮੰਤਰੀ ਆ ਰਹੇ ਨੇ, ਵੱਡੇ ਵੱਡੇ ਅਫਸਰ ਆ ਰਹੇ ਨੇ। ਇਹ ਸਾਧ ਸੰਗਤ ਜੀ ਸਮਝਣ ਦੀ ਕੋਸ਼ਿਸ਼ ਕਰਿਓ, ਦੁਨੀਆ ਜੋ ਮਾਇਆ 'ਚ ਫਸੇ ਹੋਏ ਨੇ ਨਾ, ਬਾਰ-ਬਾਰ ਬੇਨਤੀ ਸਾਧ ਸੰਗਤ ਜੀ, ਪੈਸਾ ਕਮਾਉਣਾ ਵੀ ਜ਼ਰੂਰੀ ਹੈ, ਪਰ ਪੈਸੇ ਪਿੱਛੇ ਪਾਗਲ ਨਹੀਂ ਹੋਣਾ। ਇਹ ਸਭ ਰੰਗ ਕੱਚੇ ਨੇ, ਬਹੁਤੇ ਆਏ ਨੇ ਬਹੁਤੇ ਚਲੇ ਗਏ ਭਾਈ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਪਰ ਧਿਆਨ ਨਾਲ ਇਸ ਪੰਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ। ਭਾਈ ਜੋ ਸੰਸਾਰ 'ਚ ਫਸ ਗਿਆ ਉਹ ਕੁਸੁੰਭ ਵਰਗਾ ਸਾਧ ਸੰਗਤ ਜੀ, ਕੁਝ ਦਿਨ ਉਹਨਾਂ ਨੂੰ ਯਾਦ ਕਰਨਗੇ, ਬਾਅਦ 'ਚ ਭੁੱਲ ਜਾਣਗੇ। ਪਰ ਸੱਚ ਦਾ ਰੰਗ ਹੈ, ਪ੍ਰਮਾਤਮਾ ਦੇ ਨਾਮ ਦਾ ਰੰਗ ਹੈ, ਇਹ ਮਜੀਠੀ ਰੰਗ ਹੈ ਸਾਧ ਸੰਗਤ ਜੀ। ਸਤਿਗੁਰੂ ਵਾਲਮੀਕ ਮਹਾਰਾਜ ਜੀ ਹਜ਼ਾਰਾਂ ਸਾਲ ਪਹਿਲਾਂ ਹੋਏ, ਅੱਜ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਕਾਹਦੇ ਲਈ ਸਾਧ ਸੰਗਤ ਜੀ? ਕਿਉਂਕਿ ਉਹਨਾਂ ਦੇ ਉੱਪਰ ਮਜੀਠ ਦਾ ਰੰਗ ਚੜਿਆ ਹੋਇਆ ਸੀ। ਤੇ ਆਓ ਆਪਾਂ ਵੀ ਸਾਧ ਸੰਗਤ ਜੀ ਵਹਿਮ ਭਰਮ ਅਡੰਬਰ ਪਖੰਡ ਛੱਡ ਕੇ ਮਜੀਠੀਏ ਬਣੀਏ ਸਾਧ ਸੰਗਤ ਜੀ, ਮਜੀਠ ਦਾ ਰੰਗ ਚੜਾਈਏ, ਤਾਂ ਜੋ ਸਾਧ ਸੰਗਤ ਜੀ ਇੱਥੇ ਵੀ ਮਾਨ ਸਤਿਕਾਰ ਮਿਲੇ ਤੇ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਮਾਨ ਸਤਿਕਾਰ ਮਿਲੇ। ਸੋ ਇੰਨੀਆਂ ਕੁ ਬੇਨਤੀ ਆ ਭਾਈ, ਪ੍ਰਵਾਨ ਕਰਿਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸੱਚ ਦਾ ਵਪਾਰ ਕਰਨ ਆਏ ਸਨ, ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਭਾਈ ਵਹਿਮ ਭਰਮ ਅਡੰਬਰ ਪਖੰਡ ਛੱਡ ਕੇ ਗੁਰੂਆਂ ਨਾਲ ਸੱਚ ਦਾ ਵਪਾਰ ਕਰੋ। ਤੇ ਕਰਨਾ ਕੋਈ ਜ਼ਿਆਦਾ ਕੁਝ ਨਹੀਂ ਕਰਨਾ, ਘਰ ਪਰਿਵਾਰ 'ਚ ਰਹੋ, ਜ਼ਿੰਮੇਵਾਰੀਆਂ ਨਿਭਾਓ, ਜੋ ਸਾਧ ਸੰਗਤ ਜੀ ਆਪਾਂ ਰੂਟੀਨ ਦੇ ਵਿੱਚ ਕਰਦੇ ਰਹਿੰਦੇ ਉਹ ਕਰੀਏ। ਤੇ ਅੱਗੇ ਸਾਧ ਸੰਗਤ ਜੀ ਬਸ ਕੰਮਕਾਰ ਕਰਦੇ ਕਰਦੇ ਮਾਲਿਕ ਦਾ ਨਾਮ ਲਈ ਜਾਈਏ, ਉਸ ਮਾਲਿਕ ਦਾ ਸਿਮਰਨ ਕਰੀਏ, ਜ਼ਿੰਮੇਵਾਰੀਆਂ ਵੀ ਨਿਭਾਈਏ, ਬੱਚਿਆਂ ਨੂੰ ਪੜ੍ਹਾਈਏ ਲਿਖਾਈਏ, ਬਜ਼ੁਰਗਾਂ ਦੀ ਸੇਵਾ। ਇਹ ਸਾਧ ਸੰਗਤ ਜੀ ਆਪਣੇ ਅੰਦਰੋਂ ਸੱਚ ਦੀ ਖੋਜ ਕਰੀਏ। ਆਪ ਵਿਚਾਰੇ ਸੋ ਗਿਆਨੀ ਹੋਏ। ਤੇ ਭਾਈ ਆਪਣੀ ਖੋਜ ਕਰੋ, ਇਹ ਜੀਵਨ ਬਾਰ-ਬਾਰ ਨਹੀਂ ਮਿਲਦਾ। ਸਾਰੇ ਗੁਰੂਆਂ ਨੇ ਇਹ ਕਿਹਾ ਆ ਕਿ ਭਾਈ ਤੇਰੇ ਸਰੀਰ ਦੇ ਵਿੱਚ ਬਹੁਤ ਕੁਝ ਹੈ। ਇਹ ਸਾਧ ਸੰਗਤ ਜੀ ਇਸ ਸਰੀਰ ਨੇ ਹੀ ਦੁਨੀਆ ਦੀਆਂ ਬਹੁਤ ਚੀਜ਼ਾਂ ਬਣਾ ਲਈਆਂ। ਇਹ ਸਰੀਰ ਦੇ ਵਿੱਚ ਸਾਧ ਸੰਗਤ ਜੀ ਬਹੁਤ ਰਹੱਸ ਨੇ, ਕਦੇ ਖੋਜਣ ਦੀ ਕੋਸ਼ਿਸ਼ ਕਰਿਆ ਕਰੋ। ਐਸੇ ਸਰੀਰ ਦੇ ਵਿੱਚੋਂ ਕਿਸੇ ਨੇ ਮੋਬਾਈਲ ਫੋਨ ਕੱਢ ਲਿਆ, ਕਿਸੇ ਨੇ ਕੰਪਿਊਟਰ, ਕਿਸੇ ਨੇ ਲੈਪਟਾਪ, ਕਿਸੇ ਨੇ ਹਵਾਈ ਜਹਾਜ਼। ਕਿਉਂਕਿ ਸਾਧ ਸੰਗਤ ਜੀ ਇਸ ਸਰੀਰ ਦੇ ਵਿੱਚ ਬਹੁਤ ਰਹੱਸ ਨੇ, ਤੇ ਜੋ ਖੋਜੈ ਸੋ ਪਾਵੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ ਸਤਨਾਮ ਸੋਹੰ ਸਤਨਾਮ ਜੀ।